ਇਲਜ਼ਾਮ ਬੜੇ ਲਾਏ ਕੱਲ੍ਹ, ਠੀਕ ਆ। ਮੇਰੇ ਕੋਲੇ ਬਹੁਤ ਸਾਰੀਆਂ ਭੈਣਾਂ ਦੇ, ਮਾਵਾਂ ਦੇ, ਧੀਆਂ ਦੇ ਫੋਨ ਆਉਂਦੇ ਆ ਮੇਰੇ ਕੋਲੇ। ਆਪਾਂ ਕਦੇ ਕਿਸੇ ਨੂੰ ਭੈਣ ਤੋਂ, ਧੀ ਤੋਂ ਬਿਨਾਂ ਬੋਲੇ ਨਹੀਂ ਗੇ। ਇੱਕ ਬੰਦੇ ਨੇ ਮੇਰੇ ਤੇ ਕੱਲ੍ਹ ਇਲਜ਼ਾਮ ਲਾਏ, ਮੈਨੂੰ ਬੜਾ ਦੁੱਖ ਹੋਇਆ ਇਸ ਚੀਜ਼ ਦਾ। ਪਰ ਗੱਲ ਇਹ ਵੀ ਚਲੋ ਆਪਾਂ ਕਿਸੇ ਨਾਲ ਲੜਨਾ ਨਹੀਂ, ਹਨਾ। ਆਪਾਂ ਜਿਹੜਾ ਕੰਮ ਕਰ ਰਹੇ ਆ, ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਆ ਬਈ। ਆਪਾਂ ਲੜਦੇ ਕਿਸੇ ਨਾਲ ਚੰਗੇ ਨਹੀਂ ਲੱਗਦੇ ਤੇ ਆਪਾਂ ਚਲੋ ਮਹਾਰਾਜ ਤੇ ਛੱਡ ਦਿੰਦੇ ਹੁੰਦੇ ਆ, ਮਾਲਕ ਤੇ ਛੱਡ ਦਿੰਦੇ ਹੁੰਦੇ ਆ ਵੀ ਵਾਹਿਗੁਰੂ ਤੂੰ ਹੀ ਆ ਸਾਡਾ ਤਾਂ, ਕੋਈ ਗੱਲ ਨਹੀਂ, ਚਲੋ ਜਿਹਨੇ ਕਹਿ ਤਾ ਸੋ ਕਹਿ ਤਾ, ਕੋਈ ਗੱਲ ਨਹੀਂ। ਤੇ ਬਾਈ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, ਮੈਨੂੰ ਫੋਨ ਆ ਗਿਆ ਸੀਗਾ, ਆਂਟੀ ਦਾ ਫੋਨ ਆ ਗਿਆ ਸੀਗਾ। ਆਂਟੀ ਮੇਰੀ ਸਿਹਤ ਦਾ ਪੁੱਛ ਰਹੇ ਸੀ, ਬੇਟਾ ਕਿਵੇਂ ਆ ਤੂੰ, ਕਿਉਂਕਿ ਮੈਂ ਬਿਮਾਰ ਹੋ ਗਿਆ ਸੀਗਾ ਜੀ, ਤੁਹਾਨੂੰ ਪਤਾ ਹੀ ਸੈੱਲ ਘਟੇ ਪਏ ਆ, ਜ਼ਿਆਦਾ ਬੋਲਿਆ ਵੀ ਨਹੀਂ ਜਾਂਦਾ ਮੇਰੇ ਤੋਂ ਤੇ ਬੋਲਣ ਤੇ ਵੀ ਪ੍ਰੋਬਲਮ ਆ ਮੈਨੂੰ। ਜਦੋਂ ਬੋਲਦਾ ਤੇ ਕਹਿੰਦੇ ਨਾ ਵੀ ਸੈੱਲ, ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੇ ਸੈੱਲ ਹੁੰਦੇ ਆ ਇਹ ਨਾਲ ਦੀ ਨਾਲ ਹੀ ਬਣੀ ਜਾਂਦੇ ਤੇ ਨਾਲ ਦੀ ਨਾਲ ਹੀ ਉੱਡੀ ਜਾਂਦੇ ਆ, ਤੇ ਇਹ ਸੈੱਲ ਜਦੋਂ ਬਣਨੋਂ ਹਟ ਜਾਂਦੇ ਆ ਹਨਾ, ਉਦੋਂ ਫਿਰ ਉਹਨੂੰ ਕਹਿੰਦੇ ਵੀ ਸੈੱਲ ਘਟ ਰਹੇ ਆ। ਤੇ ਜ਼ਿਆਦਾ ਬੋਲਣਾ ਨੀਗਾ ਵੀ ਜੇ ਆਪਾਂ, ਡਾਕਟਰ ਵੀ ਬਾਕੀ ਆਪਣੇ ਨਾਲ ਹੀ ਬੈਠਾ, ਇਹ ਵੀ ਕਹਿੰਦਾ ਵੀ ਜੇ ਆਪਾਂ ਚੁਟਕੀ ਵਜਾਉਂਦੇ ਆ ਤੇ ਆਪਣੇ ਸੈੱਲ ਉੱਡਦੇ ਆ। ਤੇ ਪਰ ਹੁਣ ਮਜਬੂਰੀ ਪੈ ਗਈ ਮੈਨੂੰ, ਤੇ ਚਲੋ ਆਂਟੀ ਦਾ ਫੋਨ ਆ ਗਿਆ, ਚਲੋ ਮਸਲਾ ਹੱਲ ਹੋ ਗਿਆ ਜੀ। ਤੇ ਕਿਉਂਕਿ ਆਂਟੀ ਦਾ ਆਪਾਂ ਨੂੰ ਬਹੁਤ ਵੱਡਾ ਸਹਾਰਾ, ਐ ਸਮਝ ਲਓ ਵੀ ਮਾਂ ਹੀ ਆ ਨਾ, ਜਿਵੇਂ ਮਾਂ ਨੂੰ ਆਪਾਂ ਕਹਿ ਦਿੰਨੇ ਆ ਵੀ ਮਾਂ ਮੈਨੂੰ ਆਹ ਚੀਜ਼ ਚਾਹੀਦੀ ਹੈ, ਤੇ ਬਸ ਉਹ ਵੀ ਆਂਟੀ ਵੀ ਮਾਂ ਹੀ ਆ। ਮਾਂ ਨੂੰ ਕਹਿ ਦਈ ਤੇ ਮਾਤਾ ਸਾਨੂੰ ਆਹ ਚੀਜ਼ ਚਾਹੀਦੀ ਹੈ, ਤੇ ਮਾਤਾ ਨੇ ਕਦੇ ਵੀ ਮੂੰਹ ਨਹੀਂ, ਮੰਨ ਲਓ ਕਹਿਣ ਦਾ ਭਾਵ ਆ ਵੀ ਕਦੇ ਜ਼ਬਾਨ ਨਹੀਂ ਐ ਕਰਨ ਦਿੱਤੀ ਕਿ ਵੀ ਮੂੰਹ ਚੋਂ ਕੱਢਣ ਨਹੀਂ ਦਿੱਤੀ ਚੀਜ਼। ਮਜਬੂਰੀ ਸਾਡੀ ਬਣ ਗਈ, ਟੀਕਾ ਬਠਿੰਡੇ ਪਤਾ ਕੀਤਾ, ਕੋਈ ਬੰਦਾ 5000 ਮੰਗ ਰਿਹਾ, ਤੁਹਾਨੂੰ ਪਤਾ ਹੀ ਹੈ। ਉਹ ਵੀ ਕਹਿੰਦਾ ਆ ਜਾਓ ਪਤਾ ਕਰ ਲਾਂਗੇ, ਜੇ ਮਿਲ ਗਿਆ ਤਾਂ, ਤੇ ਨਾ ਮਿਲਿਆ ਤਾਂ ਬਈ ਕੁਛ ਕਹਿ ਨਹੀਂ ਸਕਦੇ ਗੇ। ਪਰ ਅਸੀਂ ਚੱਲ ਪਏ ਵੀ ਇਹ ਕਿਸੇ ਬੇਜ਼ਬਾਨ ਦੀ ਜਾਨ ਬਚ ਜੇ ਯਾਰ, ਅਸੀਂ ਕਹਿੰਦੇ ਆ ਵੀ ਕੋਈ ਸਾਡੇ ਕੋਲੇ ਇਲਾਜ ਤੋਂ ਬਿਨਾਂ ਨਾ ਕੋਈ ਜਾਨਵਰ ਮਰ ਜੇ, ਤਾਂ ਇਹਨੂੰ ਮੈਂ ਆਪਦੇ ਆਪ ਤੇ ਬਹੁਤ ਵੱਡਾ ਭਾਰ ਗਿਣਦਾ। ਤਾਂ ਮੈਂ, ਤੁਸੀਂ ਲਾ ਲਓ ਹਿਸਾਬ ਵੀ, ਉਹ ਕਹਿੰਦੇ ਵੀ ਫਰੀਜ਼ ਕਰਕੇ ਲਿਆਉਣਾ ਪੈਣਾ ਟੀਕਾ। ਤੇ ਪਹਿਲਾਂ ਮੇਰਾ ਇਰਾਦਾ ਸੀ ਬੱਸ ਤੇ ਮੁੰਡਾ, ਮੈਂ ਡਾਕਟਰ ਨੂੰ ਕਿਹਾ ਸੀ, ਮਗਰ ਹੀ ਬੈਠਾ ਡਾਕਟਰ ਮੁੰਡਾ, ਤੇ ਮੈਂ ਉਹਨੂੰ ਕਿਹਾ ਸੀ ਵੀ ਤੂੰ ਨਾਲ, ਤੂੰ ਜਾ ਕੇ ਲੈ ਆ। ਚਲੋ ਇਹ ਵਿਚਾਰਾ ਕਹਿੰਦਾ ਬਈ ਮੈਂ ਬੱਸ ਤੇ ਜਾ ਵੜਦਾ ਜਾਂ ਮੈਂ ਮੋਟਰਸਾਈਕਲ ਪੁੱਛ ਲੈਂਦਾ ਕਿਸੇ ਦਾ ਵੀ ਮੋਟਰਸਾਈਕਲ ਤੇ ਵਗ ਜਾਂਦਾ। ਤੇ ਉਹ ਗੱਲ ਜਦੋਂ ਗਾਂਹ ਕਰੀ ਉਹ ਕਿਸੇ ਡਾਕਟਰ ਨਾਲ, ਉਹ ਕਹਿੰਦਾ ਬਈ ਐਂ ਬੱਸ ਤੇ ਟੀਕਾ ਨਹੀਂ ਆਉਣਾ, ਉਹ ਫਰੀਜ਼ ਕਰਕੇ ਲਿਆਉਣਾ ਪੈਣਾ, ਵੀ ਤੁਸੀਂ ਆਪਦਾ ਕੋਈ ਸਾਧਨ ਲੈ ਕੇ ਆਓ। ਤੇ ਮੋਟਰਸਾਈਕਲ ਤੇ ਇੰਨੀ ਵਾਟ ਆਉਣਾ ਬੜਾ ਔਖਾ ਹੋ ਜਾਂਦਾ।
ਤੁਹਾਨੂੰ ਪਤਾ ਹਨਾ ਵੀ ਰਾਤ ਵੇਲਾ ਕੁਵੇਲਾ ਹੋ ਜੇ ਇਕੱਲੇ ਜਣੇ ਨੂੰ ਤਾਂ ਔਖਾ ਹੋ ਜਾਂਦਾ। ਫਿਰ ਅਸੀਂ ਗੱਡੀ ਕਰਾਈ, ਸਾਧਨ ਕਰਾਇਆ ਕਿਰਾਏ ਤੇ, ਤੇ ਜਿਹਨੂੰ ਅਸੀਂ ਪੁੱਛਦੇ ਹਾਂ ਟੀਕਾ, ਉਹੀ ਕਹਿੰਦਾ ਹੈ ਤਾਂ ਜਾਨਵਰ ਯਾਰ, ਕੌਣ ਕਰਦਾ ਇੰਨਾ, ਛੱਡੋ ਪਰੇ, ਦਫਾ ਕਰੋ। ਪਰ ਸਾਡੇ ਤੋਂ ਨਹੀਂ ਦਫਾ ਕਰਿਆ ਜਾਂਦਾ, ਪਤਾ ਨਹੀਂ ਕੀ ਗੱਲ ਆ। ਉਹ ਬਾਈ ਹੌਲੀ ਤੋਰ ਲੈ ਯਾਰ। ਤੇ ਸਾਡੇ ਤੋਂ ਦਫਾ ਨਹੀਂ ਕਰਿਆ ਜਾਂਦਾ ਹਨਾ, ਤੇ ਸਾਡਾ ਪਿਆਰ ਹੈ ਇਹਨਾਂ ਨਾਲ, ਬੇਜ਼ਬਾਨਾਂ ਨਾਲ। ਤੇ ਬਾਕੀ ਸਾਡੇ ਕੋਲੇ ਕਹਿ ਲਓ ਵੀ ਰਹੇ ਆ ਇੰਨਾ ਟਾਈਮ, ਜਿਹੜਾ ਸਾਡੇ ਕੋਲੇ 1 ਘੰਟਾ ਵੀ ਰਹਿ ਜੇ ਕੋਈ ਜਾਨਵਰ ਤੇ ਸਾਡਾ ਪਿਆਰ ਉਹਦੇ ਨਾਲ ਪੈ ਜਾਂਦਾ। ਸਾਡਾ ਮੋਹ ਆ, ਪਿਆਰ ਆ, ਪ੍ਰੇਮ ਆ। ਅਸੀਂ ਕਦੇ ਇਹ ਨਹੀਂ ਸੋਚਿਆ ਵੀ ਸਾਡੇ ਕੋਲੇ ਪੈਸੇ ਹੈ ਨਹੀਂਗੇ ਤੇ ਅਸੀਂ ਬਸ ਚੱਲ ਪੈਣਾ ਹੁੰਦਾ, ਠੀਕ ਆ, ਵੀ ਅਸੀਂ ਆਹ ਦਵਾਈ ਅੱਜ ਲੈ ਕੇ ਆਉਣੀ ਹੈ। ਡਾਕਟਰ ਮੁੰਡਾ ਬੈਠਾ ਤੇ ਮੈਂ ਡਾਕਟਰ ਨਾਲ ਵੀ ਤੁਹਾਡੀ ਗੱਲਬਾਤ ਕਰਾਉਣਾ ਤੇ ਮੈਂ ਕਹਿਣੀ ਆਪਾਂ ਲਿਆਂਦੇ ਹਨਾ। ਤੇ ਕੀ ਹੋਇਆ ਨਾ, ਹੁਣ ਮੈਂ ਦੱਸਦਾ ਗੱਲ ਵੀ ਜਿਹੜਾ ਕਿਹੜਾ ਕਹਿ ਦਿੰਦਾ ਹਨਾ, ਤੇ ਸਾਡਾ ਪ੍ਰੇਮ ਆ ਭਰਾਵਾ, ਸਾਡੇ ਤੋਂ ਨਹੀਂ ਰਿਹਾ ਜਾਂਦਾ। ਅਸੀਂ ਤਾਂ ਲਾ ਆ ਜਿਉਣਾ ਮਰਨਾ, ਜਿਵੇਂ ਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਉਹ ਮਾਲਕ ਦੇ ਹੱਥ ਵੱਸ, ਉਹ ਸਾਡੇ ਹੱਥ ਵੱਸ ਨਹੀਂ ਹੈਗਾ। ਪਰ ਅਸੀਂ ਆਪਦੀ ਕੋਸ਼ਿਸ਼, ਆਪਦੀ ਕਹਿ ਲਓ ਵੀ ਆਪਦੀ ਕੋਸ਼ਿਸ਼ ਨਹੀਂ ਅਸੀਂ ਛੱਡਦੇਗੇ, ਆਪਦੀ ਮਿਹਨਤ ਨਹੀਂ ਛੱਡਦੇ। ਤੇ ਮਿਹਨਤ ਆਪਾਂ ਕਰੀਏ ਤਾਂ ਮਿਹਨਤ ਦਾ ਮੁੱਲ ਵੀ ਪੱਲੇ ਪੈ ਜਾਂਦਾ। ਆ ਬਾਈ ਨੇ ਕੀ ਲਿਖਿਆ? ਡਾਕਟਰ ਪੜ੍ਹ, ਆਪਦੇ ਵਾਲੇ ਫੋਨ ਤੋਂ ਪੜ੍ਹ ਯਾਰ, ਮੈਨੂੰ ਪੜ੍ਹਨੇ ਨਹੀਂ ਆਉਂਦਾ।
ਓਏ ਹੋਏ, ਸਾਡਾ ਕਿਆ ਪ੍ਰੇਮ ਹੈ।
ਹਾਂਜੀ ਹਾਂਜੀ ਮਹਾਰਾਜ ਜੀ, ਕਿਆ ਪ੍ਰੇਮ ਹੈ, ਪ੍ਰੇਮ ਹੈਗਾ ਬਾਈ ਜੀ ਸਾਡਾ। ਤੇ ਅਸੀਂ ਹੁਣ ਟੀਕਾ ਲੈਣ ਜਾ ਰਹੇ ਹਾਂ ਬਾਈ। ਤੁਸੀਂ ਲਾ ਲਓ ਹਿਸਾਬ ਵੀ ਗੱਡੀ ਕਿਰਾਏ ਤੇ ਕਰਾਈ, ਉਹ ਤੋਂ ਬਾਅਦ ਬਠਿੰਡੇ ਜਾਂਦੇ ਆ। ਬਠਿੰਡੋਂ ਨਾ ਮਿਲਿਆ ਤਾਂ ਫਿਰ ਸਾਨੂੰ ਭਲਾ ਜਿੱਥੇ ਮਰਜ਼ੀ ਜਾਣਾ ਪਵੇ, ਚਾਹੇ ਸਾਨੂੰ ਲੁਧਿਆਣੇ ਜਾਣਾ ਪਵੇ, ਮੋਗੇ ਜਾਣਾ ਪਵੇ, ਅਸੀਂ ਟੀਕਾ ਅੱਜ ਲੈ ਕੇ ਆਉਣਾ ਤੇ ਡਾਕਟਰ ਕਹਿੰਦਾ ਵੀ ਲਾਉਣਾ। ਤੇ ਬਾਕੀ ਡਾਕਟਰ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ ਵੀ ਡਾਕਟਰ ਨੂੰ ਕਹਿ ਦਿੰਦੇ ਵੀ ਡਾਕਟਰ ਹੈਗਾ ਕਿ ਜਵਾਕ ਜਿਹਾ ਡਾਕਟਰ, ਇਹਨੂੰ ਪਤਾ ਨਹੀਂ ਇਹ ਪਤਾ ਹੋਊਗਾ ਕਿ ਨਹੀਂ। ਚਲੋ ਤੁਹਾਡਾ ਪੁੱਛਣ ਦਾ ਫਰਜ਼ ਆ ਹਨਾ। ਸਾਰੇ ਭੈਣ ਭਰਾ ਬੇਜ਼ਬਾਨਾਂ ਨੂੰ ਪਿਆਰ ਕਰਦੇ ਆ, ਤੁਸੀਂ ਵੀ ਕਰਦੇ ਹੋ ਜੀ, ਤੇ ਪੁੱਛਣ ਦਾ ਤੁਹਾਡਾ ਫਰਜ਼ ਬਣਦਾ। ਤੇ ਆਪਾਂ ਪਹਿਲਾਂ ਤਾਂ ਮੈਂ ਡਾਕਟਰ ਮਾੜਾ ਨੇੜੇ ਆ ਜਾ ਯਾਰ, ਅੱਜ ਤੇਰੀ ਵੀ ਇੰਟਰਵਿਊ ਲੈਨੇ ਆ ਵਿੱਚ ਹੀ। ਪਹਿਲਾਂ ਮੈਨੂੰ ਐਂ ਦੱਸ ਵੀ ਤੇਰੀ ਉਮਰ ਦੱਸ ਕਿੰਨੀ, ਉੱਚੀ ਉੱਚੀ ਬੋਲ।
ਮੇਰੀ ਉਮਰ ਹੈਗੀ ਹੈ 22 ਸਾਲ ਜੀ।
22 ਸਾਲ ਉਮਰ ਹੈ?
ਹਾਂਜੀ, ਹਾਂਜੀ।
ਤੇ ਕਿੱਥੋਂ ਤੂੰ ਆਹ ਕੋਰਸ ਕੀਤਾ, ਡਿਗਰੀ ਕਿੱਥੋਂ ਕਰਕੇ ਆਇਆ?
ਮੈਂ ਕੀਤੀ ਹੈ ਜੀ Guru Angad Dev Veterinary and Animal Science University ਲੁਧਿਆਣੇ ਤੋਂ।
ਹੌਲੀ ਹੌਲੀ ਬੋਲ ਮਾੜਾ ਜਿਹਾ, ਹੌਲੀ ਬੋਲ।
ਗਡਵਾਸੂ ਯੂਨੀਵਰਸਿਟੀ ਲੁਧਿਆਣਾ।
ਠੀਕ ਹੈ ਜੀ, ਲੁਧਿਆਣੇ ਤੋਂ ਡਿਗਰੀ ਕੀਤੀ ਹੈ ਮੁੰਡੇ ਨੇ।
ਹਾਂਜੀ।
ਤੇ ਕਿੰਨੇ ਟਾਈਮ ਦਾ ਕੀਤਾ ਤੂੰ, ਕਿੰਨਾ ਟਾਈਮ ਲਾ ਕੇ ਆਇਆ?
ਮੇਰਾ ਉੱਥੇ 2 ਸਾਲ ਦਾ ਹੈਗਾ ਡਿਪਲੋਮਾ ਹੋਇਆ ਜੀ।
ਅੱਛਾ ਜੀ।
ਫਿਰ ਮੈਨੂੰ 3 ਸਾਲ ਹੁਣ ਹੋ ਗਏ ਆ ਪ੍ਰੈਕਟਿਸ ਕਰੀ ਜਾਂਦੇ ਨੂੰ ਉੱਥੇ।
ਠੀਕ ਹੈ, 2 ਸਾਲ ਦਾ ਮੰਨ ਕੇ ਚਲੋ ਡਿਪਲੋਮਾ ਹੋਇਆ ਡਿਪਲੋਮਾ ਹੀ ਕਹਿੰਦੇ ਨੇ?
ਹਾਂਜੀ। ਹਾਂਜੀ, ਡਿਪਲੋਮਾ।
2 ਸਾਲ ਦਾ ਡਿਪਲੋਮਾ ਕੀਤਾ ਬਈ ਮੁੰਡੇ ਨੇ ਸਪੈਸ਼ਲ ਜਾਨਵਰਾਂ ਦਾ, ਠੀਕ ਆ। ਤੇ ਉਹ ਬੜੇ ਜਣੇ ਕਹਿ ਦਿੰਦੇ ਆ ਨਾ ਵੀ ਡਾਕਟਰ ਯਾਰ ਜਵਾਕ ਜਿਹਾ ਲੱਗਦਾ, ਬੱਚੀ ਜਿਹਾ। ਅੱਜ ਵੀ ਮੈਨੂੰ ਕਿਸੇ ਨੇ ਕਿਹਾ, ਉਹ ਯਾਰ ਤੇਰਾ ਡਾਕਟਰ ਬੱਚਾ ਜਿਹਾ ਹੈਗਾ ਯਾਰ, ਉਹਨੂੰ ਪਤਾ ਹੈਗਾ ਉਹਨੂੰ। ਮੈਂ ਕਿਹਾ ਡਾਕਟਰ ਬੱਚਾ ਨਹੀਂ, ਉਹਦੀ ਉਹੀ ਲੱਗਦਾ, ਕਈ ਬੰਦੇ ਦਾ ਨਾ ਲੱਗਦਾ ਹੁੰਦਾ ਹਨਾ ਵੀ ਉਮਰ ਲੁਕਾਊ ਕਈ ਕਹਿ ਲਓ ਹੁੰਦੇ ਆ, ਤੇ ਉਹੀ ਲੱਗਦਾ। ਮੈਂ ਕਿਹਾ ਜੀ ਤੁਹਾਨੂੰ ਤੇ ਵੀ ਡਾਕਟਰ ਪਤਾ ਜਾਣਕਾਰੀ ਹੈਗੀ ਹੈ ਡਾਕਟਰ ਨੂੰ, ਮੁੰਡਾ ਸਿਆਣਾ ਸਮਝਦਾਰ ਆ ਮੁੰਡਾ, ਵੀ ਐਡੀ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਗੀ। ਵਧੀਆ ਚਲੋ ਆਪਣੇ ਟਰੀਟਮੈਂਟ ਕਰ ਦਿੰਦਾ, ਪਰ ਇੰਨਾ ਥੋੜੇ ਪੈਸੇ ਵੱਧ ਲੈ ਲੈਂਦਾ। ਇਹਨੂੰ ਮੈਂ ਕਹਿੰਦਾ ਹੁੰਦਾ ਵੀ ਯਾਰ ਤੂੰ ਰੋਜ਼ ਆਉਣਾ ਹੈ ਵੀ ਯਾਰ ਪੈਸੇ ਥੋੜੇ ਘੱਟ ਲਿਆ ਕਰ ਬਾਈ ਬਣ ਕੇ। ਤੇ ਕਈ ਵਾਰੀ ਤਾਂ 25-2500 ਰੁਪਏ ਦਾ ਬਿੱਲ ਠੋਕ ਦਿੰਦਾ ਇੱਕ ਦਿਨ ਦਾ। ਤੇ ਉਹਨੇ ਵੇਖੀ ਉਹੀ ਕੱਢਤਾ ਬਾਈ ਨੇ, ਐ ਨਹੀਂ ਵੇਖਿਆ ਗੱਡੀ ਨਹੀਂ ਤੇ ਆਉਂਦੀ। ਟਰੈਕਟਰਾਂ ਵਾਲੇ, ਆਹ ਟਰੈਕਟਰਾਂ ਦਾ ਤਾਂ ਆਹੀ ਤਾਂ ਹੁਣ ਰੌਲਾ ਨਾ। ਹੁਣ ਆਹ ਮੰਨ ਲਓ ਵੀ ਚੱਲੀ ਜਾਂਦਾ ਹਨਾ, ਤੇਰਾ ਵਢਾਈ ਚੱਲੀ ਜਾਂਦੀ ਝੋਨੇ ਦੀ, ਤੇ ਤਾਂ ਕਰਕੇ ਬਸ ਹੌਲੀ ਜਾਵੇ ਜਿੰਨਾ ਵੀ ਕਹਿ ਸਕਦੇ ਵੀ। ਟਰੱਕ ਚੱਲੀ ਜਾਂਦੇ ਆ, ਆਹ ਵਿੱਚ ਤੇਰੇ ਗੱਠਾਂ ਵਾਲੇ ਚੱਲੀ ਜਾਂਦੇ ਟਰਾਲੇ, ਤੇ ਪਤਾ ਹੀ ਨਹੀਂ ਵੀ ਮੰਨ ਕੇ ਚੱਲ ਆਪਣੇ ਪਿੰਡਾਂ ਵਾਲਿਆਂ ਦਾ ਵੀ ਕਿੱਧਰੋਂ ਭੱਜਿਆ ਜਾਂਦਾ, ਇੱਕੇ ਦਮ ਹੀ ਘਗਾ ਦਿੰਦੇ ਆ। ਤਾਂ ਕਰਕੇ ਬਈ ਆਪਦਾ ਹੌਲੀ ਜਾਣ 'ਚ ਹੀ ਫਾਇਦਾ। ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਹੁੰਦਾ ਵੀ ਜਿਹੜੇ ਸਾਡੇ ਕੋਲੇ ਜਾਨਵਰ ਆਉਂਦੇ ਆ ਤੇ ਜਾਨਵਰ ਆਉਂਦੇ ਆ ਵੀ ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦੀਆਂ ਲੱਤਾਂ ਵੀ ਬੜੇ ਆਉਂਦੇ ਆ ਵੀ ਕੋਈ ਗੱਡੀ ਚੜਾ ਗਿਆ। ਤੇ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਜਦੋਂ ਪਿੰਡ ਲੋ ਜਿੱਥੇ ਮੰਨ ਕੇ ਚੱਲੋ ਵੀ ਘੰਟੇ 'ਚ ਪਹੁੰਚਣਾ, ਉੱਥੇ ਆਪਾਂ ਨੂੰ ਕੋਈ 10 ਮਿੰਟ 20 ਮਿੰਟ ਵੱਧ ਲੱਗ ਜਾਣ। ਵੀ ਆਪਾਂ ਕਿਸੇ ਬੇਜ਼ਬਾਨ ਦੀ ਜਾਨ ਲੈ ਕੇ ਮਿੰਟ 'ਚ ਆਪਾਂ ਟੱਪ ਜਾਂਦੇ ਹਾਂ ਹਨਾ, ਤੇ ਮਗਰੋਂ ਸੋਚਿਆ ਕਰੋ ਵੀ ਯਾਰ ਉਹਦਾ ਹਾਲ ਕੀ ਬਣਦਾ, ਉਹਦੇ ਹਾਲਾਤ ਕੀ ਹੁੰਦੇ ਆ। ਸਾਨੂੰ ਪਤਾ ਬਈ ਅਸੀਂ ਲੈ ਕੇ ਆਉਣੇ ਆ ਚੱਕ ਕੇ, ਠੀਕ ਆ। ਬਹੁਤ ਬੁਰੇ ਹਾਲਾਤ ਹੁੰਦੇ ਆ ਬਈ, ਵਿੱਚੇ ਲੈਟਰਿੰਗ ਨਿਕਲੀ ਜਾਂਦੀ, ਨਾ ਉਹਨੂੰ ਲੈਟਰਿੰਗ ਨਿਕਲਦਾ ਪਤਾ ਲੱਗਦਾ, ਨਾ ਉਹਨੂੰ ਪਿਸ਼ਾਬ ਨਿਕਲਣ ਦਾ ਪਤਾ ਲੱਗਦਾ, ਉਹਨੂੰ ਕੁਝ ਨਹੀਂ ਪਤਾ ਚੱਲਦਾ। ਤੇ ਵੀਰ ਬਣ ਕੇ ਥੋੜਾ ਹੌਲੀ ਜਿੰਨਾ ਵੀ ਕਰ ਸਕਦੇ ਹੋ ਵੀ ਪਿੰਡ ਆ ਗਿਆ ਹੌਲੀ ਕਰ ਲਿਆ ਕਰੋ ਥੋੜਾ ਜਿਹਾ, ਕੋਈ ਫਰਕ ਨਹੀਂ ਪੈਂਦਾ ਭਰਾਵੋ। ਸਾਰੇ ਭੈਣ ਭਰਾਵਾਂ ਨੂੰ ਮੈਂ ਤਾਂ ਬੇਨਤੀ ਵੀ ਕਰ ਸਕਦਾ, ਅਪੀਲ ਹੀ ਕਰ ਸਕਦਾ। ਹੋਰ ਸਾਡਾ ਤਾਂ ਕੀ ਆ, ਸਾਡੀ ਤਾਂ ਚਲੋ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ ਹਨਾ, ਇਹ ਬੇਜ਼ਬਾਨਾਂ ਦੀ ਸੇਵਾ ਕਰਨੀ, ਇਹਨਾਂ ਨੂੰ ਸਾਂਭ ਸੰਭਾਲ ਕਰਨੀ। ਅਸੀਂ ਆਪਦਾ ਫਰਜ਼ ਇਨਸਾਨੀਅਤ ਦੇ ਤੌਰ ਤੇ ਬਈ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆ ਵੀ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ ਮਾਲਕਾ ਵਾਹਿਗੁਰੂ, ਸਾਡੇ ਤੋਂ ਕੋਈ ਗਲਤੀ। ਆਹ ਤੁਹਾਡੇ ਸਾਹਮਣੇ ਹੁਣ ਜਾ ਰਹੇ ਆ ਜੀ, ਤੇ ਅਸੀਂ ਟੀਕਾ ਲੈਣ ਜਾ ਰਹੇ ਆ ਬਾਈ ਜੀ। ਟੀਕਾ 4000 ਦਾ, ਕੋਈ 5000 ਦਾ ਕਹਿ ਰਿਹਾ, ਠੀਕ ਆ। ਤੇ ਪਿੰਡ ਤੋਂ 80 ਕਿਲੋਮੀਟਰ, 75 ਕਿਲੋਮੀਟਰ ਦੂਰ ਬਠਿੰਡੇ ਜਾ ਰਹੇ ਆ ਅਸੀਂ। ਜੋ ਟੀਕਾ ਮਿਲੇ ਨਾ ਮਿਲੇ ਹਜੇ ਕੋਈ ਗਾਰੰਟੀ ਨਹੀਂ ਗੀ, ਨਾ ਮਿਲਿਆ ਮੋਗੇ ਜਾਣਾ ਪਊਗਾ। ਪਰ ਸਾਨੂੰ ਕੀ ਆ ਵੀ ਟੀਕਾ ਅੱਜ ਲਿਆ ਕੇ ਲਾਉਣਾ ਅਸੀਂ, ਕਿਉਂਕਿ ਬਹੁਤ ਮਾੜੇ ਹਾਲਾਤ ਆ ਬਈ ਉਹ ਡੌਗ ਦੇ। ਫੀਮੇਲ ਆ ਵਿਚਾਰੀ, ਤੜਫ ਰਹੀ ਆ, ਤੇ ਆਪਣੇ ਤੋਂ ਤਾਂ ਭਰਾਵੋ ਵੇਖਿਆ ਨਹੀਂ ਜਾਂਦਾ।
ਵੀ ਫਿਰ ਵੇਖੀ ਜਾਊਗੀ, ਮੈਨੂੰ ਭਲਾ ਕਿਸੇ ਤੋਂ ਵਿਆਜ ਤੇ ਫੜਨੇ ਪੈਣ ਚਾਹੇ ਕਿਵੇਂ। ਚਲੋ ਵੈਸੇ ਤਾਂ ਆਂਟੀ ਜੀ ਹੈਗੇ ਆ, ਮੈਨੂੰ ਆਂਟੀ ਨੇ ਕਿਹਾ ਪੁੱਤ ਕੋਈ ਨਹੀਂ ਤੂੰ ਪਹੁੰਚ, ਕੋਈ ਨਹੀਂ ਮੈਂ ਕਰਦੀ ਹਾਂ ਤੇਰਾ ਮਸਲਾ ਹੱਲ। ਤੇ ਪਰ ਫਿਰ ਵੀ ਆਪਾਂ ਕਹਿ ਲਓ ਵੀ ਕਦੇ ਸੋਚਿਆ ਨਹੀਂ, ਪਰਮਾਤਮਾ ਹੀ ਵੇਖੋ ਵੀ ਅਸੀਂ ਜਾ ਰਹੇ ਸੀਗੇ, ਅਸੀਂ ਨਹੀਂ ਸੋਚਿਆ ਵੀ ਸਾਡੇ ਕੋਲੇ ਪੈਸੇ ਜਾਂ ਨਹੀਂ ਹੈਗੇ, ਅਸੀਂ ਚੱਲ ਪਏ। ਕੁਦਰਤੀ ਆਂਟੀ ਜੀ ਦਾ ਫੋਨ ਆ ਗਿਆ, ਤੇ ਨਹੀਂ ਤਾਂ ਮੈਂ ਉੱਥੇ ਨੂੰ ਫੋਨ ਕਰ ਵੀ ਬਾਈ ਸਾਡੇ ਕੋਲ ਪੈਸੇ ਹੈ ਨਹੀਂਗੇ ਯਾਰ, ਅਸੀਂ ਤਾਂ ਇੱਥੇ। ਫਿਰ ਅਗਲਾ ਚਲੋ ਪਾ ਹੀ ਦਿੰਦਾ ਵੀ ਅਗਲਾ ਕਹਿੰਦਾ ਚੱਲ ਯਾਰ ਹੁਣ ਫਸੇ ਖੜੇ ਆ ਬੰਦੇ ਤੇ ਦਿੰਦੇ ਤਾਂ ਹੀ। ਤੇ ਇਹ ਮਾਲਕ ਵੇਖੋ ਵਾਹਿਗੁਰੂ ਸੱਚੇ ਪਾਤਸ਼ਾਹ, ਵੀ ਮੈਂ ਇੱਕ ਚੀਜ਼ ਬੜੀ ਮੈਨੂੰ ਮਾਲਕ ਤੇ ਵਿਸ਼ਵਾਸ ਹੈ ਤੇ ਉਹ ਬਈ ਪੂਰਾ ਵੀ ਹੁੰਦਾ। ਵੀ ਅਸੀਂ ਸਾਡੇ ਕੋਲੇ ਪੈਸੇ ਚਲੋ ਸੀਗੇ ਅਸੀਂ, ਪਰ ਘੱਟ ਸੀਗੇ ਸਾਡੇ ਕੋਲੇ, ਤੇ ਸਾਨੂੰ ਯਕੀਨ ਸੀਗਾ ਵੀ ਜਾਂਦੇ ਜਾਂਦਿਆਂ ਨੂੰ ਮਾਲਕ ਨੇ ਬੌੜਨਾ ਹਨਾ, ਵਾਹਿਗੁਰੂ ਨੇ ਆਪੇ ਕੋਈ ਨਾ ਕੋਈ ਮਸਲਾ ਹੱਲ ਕਰਨਾ। ਤੇ ਸਾਡਾ ਵੇਖੋ ਆਪੇ ਹੀ ਮਸਲਾ ਹੱਲ ਹੋ ਗਿਆ। ਆਂਟੀ ਦਾ ਫੋਨ ਆ ਗਿਆ ਤੇ ਆਂਟੀ ਕਹਿੰਦੇ ਕੋਈ ਨਹੀਂ ਤੁਸੀਂ ਜਾਓ, ਆਪਾਂ ਟੀਕਾ ਤਾਂ ਲਿਆ ਕੇ ਲਾਵਾਂਗੇ, ਗਾ ਬਚਣਾ ਨਾ ਬਚਣਾ ਉਹ ਬੇਜ਼ਬਾਨ ਦੀ ਕਿਤਾ। ਬਾਕੀ ਬਈ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਔਨ ਕਰ ਲਿਆ ਕਰੋ ਨਾਲ, ਤੇ ਸੇਵਾ ਵੀ ਕਰਿਆ ਕਰੋ ਭਰਾਵੋ। ਤੇ ਇਹ ਬੇਜ਼ਬਾਨਾਂ ਦੀ ਸੇਵਾ ਨਾ ਮਾਲਕ ਇਹ ਪਤਾ ਨਹੀਂ ਤੁਹਾਨੂੰ ਕਿਤੋਂ ਦੀ ਕਿਤੇ ਪਹੁੰਚਾ ਦੇ ਹਨਾ। ਤੇ ਇਹ ਸੇਵਾ ਜ਼ਰੂਰ ਕਰਿਆ ਕਰੋ, ਆਪਦਾ ਟਾਈਮ ਕੱਢ ਕੇ ਥੋੜਾ ਬਹੁਤਾ ਵਕਤ ਕੱਢਿਆ ਕਰੋ। ਬਾਕੀ ਇੱਥੇ ਰੇਂਜ ਹੈ ਨੀ ਗੀ ਤੇ ਮੈਂ ਕਿਹੜਾ ਫੋਨ ਕਰੋ ਵੀ ਬੰਦ ਕਰਦਾ। ਜਦੋਂ ਹੀ ਸਾਨੂੰ ਟੀਕਾ ਮਿਲ ਗਿਆ ਤੇ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਜ਼ਰੂਰ। ਅਪਡੇਟ ਹੋ ਸਕਦਾ ਹਨੇਰਾ ਕੁਵੇਲਾ ਹੋ ਸਕਦਾ ਤੇ ਪਰ ਤੁਹਾਨੂੰ ਅਪਡੇਟ ਅਸੀਂ ਜ਼ਰੂਰ ਦੇਵਾਂਗੇ ਜਦੋਂ ਵੀ ਸਾਨੂੰ ਟੀਕਾ ਮਿਲ ਗਿਆ ਉਹ। ਤੇ ਅਸੀਂ ਤੁਹਾਨੂੰ ਚਾਹੇ ਮੋਗੇ ਮਿਲੋ ਚਾਹੇ ਸਾਨੂੰ ਬਠਿੰਡੋਂ ਮਿਲ ਜੇ, ਅਸੀਂ ਤੁਹਾਨੂੰ ਦੱਸਾਂਗੇ, ਅਪਡੇਟ ਦੇਵਾਂਗੇ। ਇਸੇ YouTube ਤੇ ਵੀਡੀਓ ਪਾਵਾਂਗੇ, ਤੁਸੀਂ ਉਹਨੇ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਨਾਲ ਔਨ ਕਰ ਲਓ। ਬਾਕੀ ਬਾਈ ਮੇਰੇ ਤੋਂ ਵੀ ਨਹੀਂ ਬੋਲਿਆ ਜਾਂਦਾ ਜ਼ਿਆਦਾ, ਮੈਂ ਕਿਉਂਕਿ ਮੇਰੇ ਸੈੱਲ ਘਟੇ ਵੇ ਆ ਤੇ ਮੇਰੀਆਂ ਅੱਖਾਂ ਵੇਖ ਲਓ ਚਿੱਟੀਆਂ ਹੋਈਆਂ ਪਈਆਂ, ਠੀਕ ਆ। ਡਾਕਟਰ ਨੇ ਕਿਹਾ ਵੀ ਬੋਲਣਾ ਨਹੀਂ ਜ਼ਿਆਦਾ ਤੇ ਜ਼ਿਆਦਾ ਤੋਰਾ ਫੇਰਾ ਨਹੀਂ ਕਰਨਾਗਾ, ਰੈਸਟ ਕਰਨੀ। ਪਰ ਮੈਥੋਂ ਅੱਜ ਮੈਂ ਜਦੋਂ ਹਾਲਾਤ ਵੇਖੇ ਨਾ ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ ਯਾਰ ਕੁਛ ਨਹੀਂ ਹੁੰਦਾਗਾ ਬਾਈ, ਵੇਖੀ ਜਾਊਗੀ ਯਾਰ, ਦਵਾਈ ਤਾਂ ਲਿਆਵਾਂਗੇ ਇਹਦੇ ਵਾਸਤੇ। ਤੇ ਦਵਾਈ ਲੈਣ ਚੱਲੇ ਵੀ ਆ। ਤੇ ਆਪਦੀ ਚਲੋ ਆਂਟੀ ਨੇ ਵੈਸੇ ਮੇਰੇ ਹਾਲਾਤ ਪੁੱਛੇ, ਮੈਨੂੰ ਕਹਿੰਦੇ ਪੁੱਤ ਕਿਵੇਂ ਆ ਤੂੰ, ਠੀਕ ਆ ਵੀ ਤੈਨੂੰ ਬਿਮਾਰ ਹੋਇਆ ਪਿਆ। ਤੇ ਚਲੋ ਠੀਕ ਆ ਬਈ, ਅਪਡੇਟ ਤੁਹਾਨੂੰ ਦਿੰਨੇ ਆ ਫਿਰ ਅਸੀਂ ਤੇ ਅੱਗੇ ਜਾ ਕੇ ਕੀ ਬਣਦਾ। ਪਰ ਟੀਕਾ ਆਪਾਂ ਲੈ ਕੇ ਆਵਾਂਗੇ ਤੇ ਅਰਦਾਸ ਦੁਆ ਜ਼ਰੂਰ ਕਰਿਆ ਜੇ ਮਾਲਕ ਅੱਗੇ ਵੀ ਉਹ ਬੇਜ਼ਬਾਨ ਦੀ ਜਾਨ ਬਚ ਜੇ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨਾਲ ਔਨ ਕਰ ਲਓ ਤੇ ਸੇਵਾ ਵੀ।